ਹੁਸ਼ਿਆਰਪੁਰ 'ਚ ਸਿਹਤ ਵਿਭਾਗ ਵੱਲੋਂ ਮੁਹੱਲਾ ਮਾਡਲ ਟਾਊਨ 'ਚ ਮੌਜੂਦ ਫੂਡ ਸਟਰੀਟ ਮਾਰਕੀਟ 'ਚ ਪਹੁੰਚ ਕੇ ਰੇਹੜੀ ਵਾਲਿਆਂ ਦੀ ਚੈਕਿੰਗ ਕੀਤੀ ਗਈ ਤੇ ਖਰਾਬ ਸਮਾਨ ਨੂੰ ਨਸ਼ਟ ਵੀ ਕਰਵਾਇਆ ਗਿਆ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਵੱਲੋਂ ਰੇਹੜੀ ਵਾਲਿਆਂ ਦੇ ਜਿੱਥੇ ਫੂਡ ਲਾਇਸੈਂਸ ਚੈੱਕ ਕੀਤੇ ਗਏ ਤੇ ਉੱਥੇ ਹੀ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਤੰਦਰੁਸਤ ਪੰਜਾਬ ਨੂੰ ਨੇਪਰੇ ਚਾੜ੍ਹਨ ਦੇ ਲਈ ਸਰਕਾਰੀ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕਰਨ ਦੇ ਲਈ ਵੀ ਪ੍ਰੇਰਣਾ ਦਿੱਤੀ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਭਾਟੀਆ ਨੇ ਕਿਹਾ ਕਿ ਸਮੇਂ-ਸਮੇਂ ਤੇ ਹੁਸ਼ਿਆਰਪੁਰ 'ਚ ਸਿਹਤ ਵਿਭਾਗ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ 'ਚ ਜਾ ਕੇ ਰੇਹੜੀ ਅਤੇ ਰੈਸਟੋਰੈਂਟ ਦੀ ਚੈਕਿੰਗ ਕਰਦਾ ਹੈ ਤੇ ਖਰਾਬ ਹੋ ਚੁੱਕੇ ਸਮਾਨ ਨੂੰ ਨਸ਼ਟ ਵੀ ਕਰਵਾਉਂਦਾ ਹੈ। ਉਹਨਾਂ ਕਿਹਾ ਕਿ ਸਿਹਤ ਵਿਭਾਗ ਨੂੰ ਸਾਫ਼ ਸੁਥਰਾ ਖਾਦ ਪਦਾਰਥ ਮੁਹੱਈਆ ਕਰਵਾਉਣ ਦੇ ਲਈ ਵਚਨਬੱਧ ਹੈ ਤੇ ਉੱਥੇ ਹੀ ਕਿਸੇ ਵੀ ਵਿਅਕਤੀ ਨੂੰ ਜਿਹੜਾ ਹੈ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾਵੇਗੀ। ਹੋਰ ਕੀ ਕੀ ਜਾਣਕਾਰੀ ਇਸ ਮੌਕੇ ਤੇ ਸਾਂਝੀ ਕੀਤੀ ਗਈ ਹੈ, ਆਓ ਦੇਖਦੇ ਹਾਂ ਇਹ ਖਬਰ।
ਮੁਹਿੰਮ ਚਲਾਈ ਹੋਈ ਹੈ ਕਿ ਜਿਸ ਵਿੱਚ ਲੋਕਾਂ ਨੂੰ ਕੁਆਲਿਟੀ ਦਾ ਫੂਡ ਮਿਲੇ ਔਰ ਨਾਲ ਹੀ ਜਿਹੜੀ ਹੈ ਹਾਈਜੀਨ ਦੇ ਨਾਲ ਕੰਪਰੋਮਾਈਜ਼ ਨਾ ਆਏ। ਉਹਦੇ ਤਹਿਤ ਸਾਨੂੰ ਸਾਡੇ ਕਮਿਸ਼ਨਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਅਤੇ ਮੌਜੂਦਾ ਐਮਐਲਏ ਸਾਹਿਬ, ਸਾਰਿਆਂ ਨੇ ਹਦਾਇਤਾਂ, ਸਖਤ ਹਦਾਇਤਾਂ ਔਰ ਨਿਰਦੇਸ਼ ਦਿੱਤੇ ਹੋਏ ਆ ਕਿ ਤੁਸੀਂ ਜਗ੍ਹਾ ਜਗ੍ਹਾ ਜਾ ਕੇ ਤਿੰਨੇ ਸੈਕਟਰ ਹੁਸ਼ਿਆਰਪੁਰ, ਚਾਹੇ ਉਹ ਦਸੂਹਾ ਮੁਕੇਰੀਆਂ ਹੋਣ, ਚਾਹੇ ਗੜ੍ਹਸ਼ੰਕਰ ਔਰ ਚਾਹੇ ਹੁਸ਼ਿਆਰਪੁਰ ਸਿਟੀ ਹੋਵੇ, ਉੱਥੇ ਜਾ ਕੇ ਛਾਪੇਮਾਰੀ ਕਰੋ ਤਾਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਆਏ। ਇਸ ਤਹਿਤ ਅਸੀਂ ਹਰ ਰੋਜ਼ ਹੀ ਕਿਤੇ ਨਾ ਕਿਤੇ ਜਾ ਕੇ ਹਰ ਸੈਕਟਰ ਦੇ ਵਿੱਚ ਜਾ ਰਹੇ ਹਾਂ। ਉੱਥੇ ਫਾਸਟ ਫੂਡ ਦੀ ਰੇਹੜੀਆਂ, ਖਾਸ ਕਰ ਜਿੱਥੇ ਬਣਦਾ ਪਿਆ ਜਾਂ ਉਹਨਾਂ ਦੇ ਘਰਾਂ ਵਿੱਚ ਜਿੱਥੇ ਸਮਾਨ ਸਾਰਾ ਤਿਆਰ ਹੁੰਦਾ ਆ, ਉੱਥੇ ਵੀ ਜਾ ਕੇ ਜੇ ਜਗ੍ਹਾ ਜਗ੍ਹਾ ਛਾਪੇਮਾਰੀ ਕਰ ਰਹੇ ਹਾਂ। ਔਰ ਕਈ ਜਗ੍ਹਾ ਤੇ ਸਾਨੂੰ ਸੰਤੁਸ਼ਟੀ ਮਿਲੀ ਹੈ, ਲੇਕਿਨ ਕਈ ਜਗ੍ਹਾ ਤੇ ਸਾਨੂੰ ਹਾਈਜੀਨ ਕੰਡੀਸ਼ਨ ਦਾ ਬੜਾ ਮਾੜਾ ਹਾਲ ਦਿਖਿਆ ਆ, ਜਿਹੜੇ ਕਿ ਇਹ ਉਜਾਗਰ ਵੀ ਕਰ ਰਹੇ ਆ। ਉਹਨਾਂ ਦੇ ਅਸੀਂ ਉਹਨਾਂ ਨੂੰ ਚਲਾਨ ਵੀ ਕੱਟੇ ਆ, ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ, ਇੰਪਰੂਵਮੈਂਟ ਨੋਟਿਸ, ਜਿਹਦੇ ਬਾਰੇ ਅਸੀਂ ਦੁਬਾਰਾ ਉਹਨਾਂ ਨੂੰ ਮਿਲਾਂਗੇ ਔਰ ਉਹਨਾਂ ਦੇ ਦੁਬਾਰਾ ਚੈਕਿੰਗ ਕਰਾਂਗੇ। ਔਰ ਉਹਨਾਂ ਦੇ ਕਈ ਜਿਨ੍ਹਾਂ ਦੇ ਅਸੀਂ ਸੈਂਪਲ ਲਿੱਤੇ ਆ, ਉਹ ਲੈਬੋਰਟਰੀ 'ਚ ਭੇਜ ਦਿੱਤੇ ਗਏ ਨੇ ਔਰ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ, ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕਰਾਂਗੇ।
ਡਾਕਟਰ ਸਾਹਿਬ, ਪਿੱਛੇ ਜਿਹੇ ਮੋਮੋਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਬਹੁਤ ਰੌਲਾ ਪਿਆ ਕਿ ਮੋਮੋਸ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਗਲਤ ਸਰਵ ਕੀਤਾ ਜਾ ਰਿਹਾ, ਕਿ ਹੁਸ਼ਿਆਰਪੁਰ ਦੇ ਵਿੱਚ ਤਾਂ ਨਹੀਂ ਕੁਛ ਇਸ ਤਰ੍ਹਾਂ ਦਾ ਮਾਮਲਾ
ਨਹੀਂ, ਹੁਸ਼ਿਆਰਪੁਰ 'ਚ ਜਿੰਨੀ ਵੀ ਜਗ੍ਹਾ ਅਸੀਂ ਦੇਖਿਆ, ਮੋਸਟ ਆਫ the time ਸਾਨੂੰ ਮਟੀਰੀਅਲ ਤਾਂ ਠੀਕ ਹੀ ਲੱਗਾ ਆ, ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹਾਈਜੀਨ ਕੰਡੀਸ਼ਨਸ ਆ, ਉਹ ਨਹੀਂ ਮੇਨਟੇਨ ਕੀਤੇ ਜਾ ਰਹੇ ਆ। ਇਹਨਾਂ ਬਾਰੇ ਅਸੀਂ ਇਹਨਾਂ ਨੂੰ, ਜਿੰਨੇ ਸਟਰੀਟ ਫੂਡ ਹੈਗੇ ਆ ਵੈਂਡਰਸ, ਇਹਨਾਂ ਨੂੰ ਅਸੀਂ ਦੋ ਵਾਰੀ ਟ੍ਰੇਨਿੰਗ ਵੀ ਦੇ ਚੁੱਕੇ ਆ, ਜਿਹਦੇ 'ਚ ਉਹਨਾਂ ਨੂੰ ਇੱਕ ਤਾਂ ਰਜਿਸਟ੍ਰੇਸ਼ਨ ਲਾਇਸੈਂਸ ਬਾਰੇ ਵੀ ਸਮਝਾਇਆ ਸੀ ਔਰ ਦੂਸਰਾ ਜਿਹੜਾ ਹਾਈਜੀਨ ਕੰਡੀਸ਼ਨ ਬਾਰੇ ਵੀ ਸਮਝਾਇਆ ਸੀ। ਲੇਕਿਨ ਜਿਹਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਬਾਰ-ਬਾਰ, ਬਾਰ-ਬਾਰ ਸਮਝਾਉਣਾ ਪੈਣਾ ਹੈ, ਉਹ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਅਸੀਂ ਇਹ ਉਪਰਾਲੇ ਵਿੱਚ ਲੱਗੇ ਰਵਾਂਗੇ।
ਲਗਾਤਾਰ ਸਿਹਤ ਮਹਿਕਮੇ ਵੱਲੋਂ ਮਿਸ਼ਨ ਤੰਦਰੁਸਤ ਪੰਜਾਬ ਤਹਿਤ, ਜਿਵੇਂ ਕਿ ਤੁਸੀਂ ਦੱਸਿਆ, ਟ੍ਰੇਨਿੰਗ ਕੀਤੀ ਵੀ ਜਾਂਦੀ ਹੈ, ਅਕਸਰ ਮੀਡੀਆ ਦੇ ਵਿੱਚ ਵੀ ਤੁਸੀਂ ਆ ਕੇ ਇਹਨਾਂ ਨੂੰ ਅਵੇਅਰ ਕਰਦੇ ਹੋ, ਬਾਰ-ਬਾਰ ਅਵੇਅਰ ਕਰਦੇ ਹੋ ਕਿ ਸਿਰ ਤੇ ਕੈਪ ਜਾਂ ਹੱਥਾਂ ਦੇ ਵਿੱਚ ਗਲਵਸ ਪਾ ਕੇ ਰੱਖੇ ਜਾਣ, ਪਰ ਬਾਵਜੂਦ ਇਸ ਦੇ, ਬਾਰ-ਬਾਰ ਅਵੇਅਰ ਕਰਨ ਦੇ ਬਾਵਜੂਦ ਕਈਆਂ ਵੱਲੋਂ ਧਿਆਨ ਨਹੀਂ ਦਿੱਤਾ ਜਾਂਦਾ।
ਦੇਖੋ, ਇਸ ਤਰ੍ਹਾਂ ਹੈਗਾ ਕਿ ਪਹਿਲੇ ਸਾਡਾ ਜਿਹੜਾ ਫੂਡ ਸੇਫਟੀ ਨਿਯਮ ਇਹੀ ਕਹਿੰਦਾ ਹੈ ਕਿ ਉਹਨਾਂ ਨੂੰ ਸਮਝਾਇਆ ਜਾਵੇ ਔਰ ਜੇ ਸਮਝਾਉਣ ਦੇ ਬਾਵਜੂਦ ਵੀ ਨਹੀਂ ਉਹ ਸਮਝਦੇ, ਤੇ ਫਿਰ ਇਹਨਾਂ ਦੇ ਅਗੇਂਸਟ ਅਸੀਂ ਸਾਰੇ ਮਜਬੂਰ ਹੋਵਾਂਗੇ ਕਿ ਸਾਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਪੈ ਸਕਦੀ ਹੈ।